ਜੇ ਗੱਲ ਕਰੀਏ ਚਿੱਬੜ ਦੀ, ਤਾਂ ਸਾਡੇ ਮਾਲਵੇ ਇਲਾਕੇ ਦੇ ਵਿੱਚ ਸਭ ਤੋਂ ਵੱਧ ਚਿੱਬੜ ਪਾਏ ਜਾਂਦੇ ਨੇ। ਆਮ ਤੌਰ ਤੇ ਲੋਕ ਇਸ ਨੂੰ ਚਟਨੀ ਦੇ ਰੂਪ ਦੇ ਵਿੱਚ ਜਾਂ ਜੀਭ ਦੇ ਸਵਾਦ ਤੌਰ ਤੇ ਹੀ ਖਾਂਦੇ ਨੇ, ਪਰ ਜੇ ਤੁਹਾਨੂੰ ਮੈਂ ਇਸ ਦੇ ਬੈਨੀਫਿਟ ਦੱਸਾਂ, ਤੁਸੀਂ ਹਰ ਰੋਜ਼ ਚਿੱਬੜ ਖਾਣ ਲੱਗੋਗੇ। ਬਹੁਤ ਸਾਰੇ ਲੋਕ ਚਿੱਬੜਾਂ ਨੂੰ ਸੁਕਾ ਕੇ, ਉਹਨਾਂ ਨੂੰ 2-4 ਦਿਨ ਧੁੱਪ ਲਵਾ ਕੇ, ਬਾਅਦ ਦੇ ਵਿੱਚ ਗ੍ਰਾਈਂਡ ਕਰਕੇ ਉਹਦਾ ਪਾਊਡਰ ਬਣਾ ਕੇ ਬਰਤਨਾਂ ਦੇ ਵਿੱਚ ਪਾ ਕੇ ਰੱਖ ਲੈਂਦੇ ਨੇ ਤੇ ਸਾਰਾ ਸਾਲ ਉਸ ਦਾ ਇੱਕ ਚਮਚਾ ਚਟਨੀ ਦੇ ਵਿੱਚ ਜਾਂ ਸਬਜ਼ੀ ਦੇ ਵਿੱਚ ਵਰਤ ਕੇ ਸਾਰਾ ਸਾਲ ਉਹਦਾ ਸਵਾਦ ਲੈਂਦੇ। ਚਿੱਬੜ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਪੌਸ਼ਟਿਕ ਤੱਤ ਤੇ ਕੈਮੀਕਲ ਪਾਏ ਜਾਂਦੇ ਨੇ ਜੋ ਸਾਡੇ ਕੋਲੇਸਟ੍ਰੋਲ ਨੂੰ ਠੀਕ ਕਰਦੇ, ਪਾਚਨ ਕਿਰਿਆ ਨੂੰ ਠੀਕ ਕਰਦੇ ਨੇ। ਜਿਨ੍ਹਾਂ ਲੋਕਾਂ ਦਾ ਪੇਟ ਦਾ ਸਵਾਦ ਸਹੀ ਨਹੀਂ ਰਹਿੰਦਾ, ਭੁੱਖ ਨਹੀਂ ਲੱਗਦੀ ਜਾਂ ਖਾਣਾ ਖਾਣ ਤੋਂ ਬਾਅਦ ਖਾਣਾ ਹਜਮ ਨਹੀਂ ਆਉਂਦਾ, ਉਹਨਾਂ ਲੋਕਾਂ ਲਈ ਚਿੱਬੜ ਬਹੁਤ ਜ਼ਿਆਦਾ ਲਾਹੇਵੰਦ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਜਿਨ੍ਹਾਂ ਲੋਕਾਂ ਦੇ ਸੈੱਲ ਘਟ ਜਾਂਦੇ ਨੇ, ਪਲੇਟਲੈਟ ਸੈੱਲ ਘਟ ਜਾਂਦੇ ਨੇ, ਉਹ ਚਿੱਬੜ ਦੀ ਵਰਤੋਂ ਜ਼ਰੂਰ ਕਰਨ ਜਾਂ ਚਿੱਬੜ ਦੀ ਚਟਨੀ ਦੀ ਵਰਤੋਂ ਜ਼ਰੂਰ ਕਰਨ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੂਗਾ। ਤੇ ਇਸ ਤਰ੍ਹਾਂ ਦੀ ਵੀਡੀਓ ਲਈ ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ।